ਕਰਮਦੀਨ ਆਪਾਂ ਥੋੜਾ ਵੀ ਸਾਡਾ ਟਾਈਮ ਦੇ ਲਿਹਾਜ਼ ਨਾਲ ਸਾਥ ਦੇਣਾ। ਜਿੰਨੀਆਂ ਵੀ ਸ਼ਖਸੀਅਤਾਂ ਪੁੱਜੀਆਂ ਨੇ, ਸਾਰੇ ਸਤਿਕਾਰਯੋਗ ਚਿਹਰੇ ਨੇ, ਸਾਰੇ ਨੌਜਵਾਨ ਭਰਾਵਾਂ ਦਾ, ਸਾਰੇ ਪ੍ਰਬੰਧਕਾਂ ਦਾ, ਇਹਨਾਂ ਦੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਵੱਲੋਂ ਬਹੁਤ ਵੱਡੇ ਉਪਰਾਲੇ ਆ। ਮੋਨੂ ਪ੍ਰਧਾਨ ਜੀ, ਇੰਦਾ ਸਾਡਾ ਭਰਾ ਉਰਲੀ ਕਨੀ ਤੇ ਦੀਪਾ ਹੈ ਚੱਕ ਦੇ ਸਰਾਜ ਵਾਲਾ, ਜਤਿੰਦਰ ਮਿੱਠੂ ਦਾ ਚੰਡਿਆ ਹੋਇਆ ਖਿਡਾਰੀ। ਤੇ ਕੱਲ ਕਹਿੰਦੇ ਗੱਗੀ ਚੱਕ ਦੇ ਸਰਾਜ ਦਾ ਤੇ ਦੀਪਾ ਚੱਕ ਦੇ ਸਰਾਜ ਦਾ। ਜਤਿੰਦਰ ਮਿੱਠੂ ਨੇ ਜਾਣਕਾਰੀ ਦਿੱਤੀ ਆ ਵੀ ਬੂਟਾ ਖੱਖ, ਦੀਪਾ ਯੂਕੇ, ਬਾਬੀ ਕਾਲੋ, ਇਹਨਾਂ ਭਰਾਵਾਂ ਵੱਲੋਂ ਲੱਖ ਲੱਖ ਦੇ ਮਾਣ ਤੇ ਸਨਮਾਨ ਜਿਹੜੇ ਦਿੱਤੇ ਜਾਣੇ ਆ। ਬਹੁਤ ਵੱਡਾ ਸਤਿਕਾਰ ਦਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। 365 ਦੇ ਅੱਜ ਦੇ ਖੇਡ ਮੇਲੇ ਦੀ ਪੂਰੀ ਦੁਨੀਆ ਦੇ ਵਿੱਚ ਇਹ ਚਰਚਾ ਚੱਲ ਰਹੀ, ਸਰੀਂਹ ਦਾ ਖੇਡ ਮੇਲਾ ਚੱਲ ਰਿਹਾ ਹੈ। ਆ ਦੁਨੀਆ ਜਿੰਨੇ ਵੀ ਵੱਖ-ਵੱਖ ਨਗਰਾਂ ਤੋਂ ਸ਼ਖਸੀਅਤਾਂ ਪੁੱਜੀਆਂ ਨੇ, ਜਿਨ੍ਹਾਂ ਦੇ ਵੱਡੇ ਮਾਣ ਤੇ ਸਤਿਕਾਰ ਨੇ। ਲਓ ਸਾਹਮਣੇ ਦੇਖਾਂਗੇ ਪਹਿਲੀ ਕਬੱਡੀ ਪਾਉਣ ਦੇ ਲਈ ਕੌਣ ਤਿਆਰ। ਬਿੱਲੀ ਭੁੱਲਰ ਦੀ ਪਹਿਲੀ ਕਬੱਡੀ ਹੈ ਜੀ। ਇਹਨਾਂ ਤੋਂ ਬਾਅਦ ਗਾਂਧਰਾ ਵਰਸਸ ਲਿੱਤਰਾਂ, ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਤਿਆਰੀ ਕਰਨਗੀਆਂ। ਗਾਂਧਰਾ ਵਰਸਸ ਲਿੱਤਰਾਂ, ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਤਿਆਰੀ ਕਰ ਲੈਣ। ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਭਰਮੇ ਜੁੱਸੇ ਦਾ ਇਸ ਵੇਲੇ ਖਿਡਾਰੀ ਅੰਸ਼ੂ ਤਿਆਰ ਬਰ ਤਿਆਰ ਹੈ, ਬਿੱਲੀ ਭੁੱਲਰ ਵਾਲਾ। ਸਾਹਮਣੇ ਚਾਰ ਜਾਫੀ, ਜਿਹਦੇ ਵਿੱਚ ਕਹਿੰਦੇ ਜੀਤਾ ਤਿਆਰ ਹੈ, ਗੈਰੀ ਤਿਆਰ ਹੈ, ਨਾਲ ਕਹਿੰਦੇ ਉਰਲੇ ਪਾਸੇ ਦੀਪਾ ਤੇ ਨਾਲ ਸੰਦੀਪ ਗੁੱਜਰ ਤਿਆਰ ਹੈ।
ਲਓ ਬਾਜਵਾ ਪਿੰਡ ਹੈ ਤੇ ਜਸਕਰਨ ਨਾਮ ਹੈ ਮੇਰੇ ਵੀਰੋ। ਕਰਦਾ ਪ੍ਰਮਾਤਮਾ ਨੂੰ ਯਾਦ, ਜਿੱਥੇ ਭਵ ਧਰਦਾ ਗੱਲਾਂ ਹੁੰਦੀਆਂ ਹੈ।
ਤੂੰ ਇਹਨੂੰ ਕੈਮਰਾ ਫੜਾ ਦੇ।
ਪਰ ਹਨੀ ਜੀ ਜਲਦੀ ਆਪਾਂ ਦੁਨੀਆ ਵਿੱਚ ਮਸ਼ਹੂਰ ਹੈ। ਥੋਰੇਵਾਲ ਖੇਡ ਮੇਲਾ 1 ਤੋਂ 2 ਮਾਰਚ ਨੂੰ ਹੋਵੇਗਾ, ਉਹਦੇ ਲਈ ਵੀ ਸੱਦੇ ਹੈ। ਜਸਕਰਨ ਕਹਿੰਦੇ ਇਸ ਵੇਲੇ ਬਾਜਵੇ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਜਸਕਰਨ ਦੀ ਰੇਡ ਹੈ। ਆਹ ਵੇਖਾਂਗੇ 2 ਨੰਬਰ ਤੇ ਇਸ ਵੇਲੇ ਜਾਫੀ ਕੋਸ਼ਿਸ਼ ਕਰ ਰਿਹਾ, ਬੜੇ ਪਿੰਡੀ ਹੈ, ਪਰ ਤਕੜਾ ਨੰਬਰ ਜਸਕਰਨ ਆਪਣੀ ਟੀਮ ਦੇ ਲਈ ਜੋੜਦਾ ਆ। ਆਹ ਮੁੰਡਾ ਕਹਿੰਦੇ ਇੰਗਲੈਂਡ ਵੀ ਬਾਹਲਾ ਤਕੜਾ ਖੇਡਿਆ। ਇਹ ਕਹਿੰਦੇ ਮਾਧੋਪੁਰ ਦੇ ਵੀ ਖੇਡਦਾ ਖੇਡਦਾ ਪ੍ਰਸਿੱਧ ਹੋਇਆ ਹੈ। ਪਰ ਇਹਦਾ ਪਿੰਡ ਕਹਿੰਦੇ ਨਕੋਦਰ ਦੇ ਲਾਗੇ ਕਰਕੇ ਮੜਿਆਲਾ ਪਿੰਡ ਹੈ ਤੇ ਕਮਲ ਨਾਮ ਹੈ ਤੇ ਕਰਮਦੀਨ ਗੱਲ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਕਮਲ ਮਾਧੋਪੁਰੀਏ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਜਾਫੀ ਨੇ। ਚਾਰਾਂ ਦੇ ਵਿੱਚੋਂ ਕਹਿੰਦੇ ਬਿੱਲੂ ਐਨ ਤਿਆਰ ਬਰ ਤਿਆਰ, ਪਵਿੱਤਰ ਵਰਗੇ, ਕਮਲ ਵਰਗੇ, ਜੂਪੇ ਵਰਗੇ ਵਧੀਆ ਖਿਡਾਰੀ ਨੇ। ਪਰ ਸਾਹਮਣੇ ਦੇਖਾਂਗੇ ਕਮਲ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਸੌਰਵ ਹੈ ਸਾਹਮਣੇ ਕਹਿੰਦੇ ਸ਼ਾਹਪੁਰੀਆ ਚੜ੍ਹਦੀ ਬਰੇਸ ਦਾ ਖਿਡਾਰੀ, ਜਿਹਦੀ ਕਬੱਡੀ ਪੈ ਗਈ। ਸਾਹਮਣੇ ਦੇਖਾਂਗੇ ਚਾਰ ਖਿਡਾਰੀ ਤਿਆਰ ਬਰ ਤਿਆਰ ਹੈ। ਅਗਲਾ ਮੈਚ ਲਿੱਤਰਾਂ ਤੇ ਨਾਲ ਟੀਮ ਕਹਿੰਦੇ ਗਾਂਧਰਾਂ ਦੀ ਖੇਡੇਗੀ। ਇਹ ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਪੁੱਜਣਗੀਆਂ। ਤੇ ਆਹ ਸੰਦੀਪ ਗੁੱਜਰ ਦੁਨੀਆ ਦਾ ਵੱਡਾ ਜਾਫੀ ਮੰਨਿਆ ਜਾਂਦਾ। ਲਓ ਸਾਹਮਣੇ ਦੇਖਾਂਗੇ ਚੀਨ ਦੀ ਕੰਧ ਬਣਿਆ ਹੋਇਆ। ਉਧਰਲੇ ਪਾਸੇ ਸੌਰਵ ਦੀ ਕਬੱਡੀ, ਸੰਦੀਪ ਤੇ ਦੂਸਰੇ ਪਾਸੇ ਸੌਰਵ ਤੇ ਪੁਆਇੰਟ ਸਾਹਮਣੇ ਦੇਖਾਂਗੇ ਸੌਰਵ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਲੈ ਵੀ ਨਵ ਦੀ ਕਬੱਡੀ ਪੈ ਗਈ, ਬੋਲ ਤੇਲੂ ਭੱਟੀ ਗੜ੍ਹ ਪਧਾਣੇ ਦੇ ਹੋਣਗੇ।
ਲਓ ਸਾਹਮਣੇ ਇਸ ਵੇਲੇ ਬੜੇ ਪਿੰਡ ਦੀ ਧਰਤੀ ਦਾ ਨਵ ਗੋਰੇ ਫਲਪੋਤੇ ਦਾ ਚੰਡਿਆ ਹੋਇਆ ਹੈ। ਗੁਰਮੁਖ ਸਿੰਘ ਗੋਰਾ ਫਲਪੋਤਾ ਹੈ, ਗੁਰਮੁਖ ਸਿੰਘ ਲੀਡਰ ਦਾ ਯਾਰ ਹੈ। ਗੱਲਾਂ ਹੁੰਦੀਆਂ ਦੁਨੀਆ ਦੇ ਉੱਪਰ ਮੇਰੇ ਵੀਰੋ। ਆਓ ਵੇਖਾਂਗੇ ਚਾਰ ਖਿਡਾਰੀਆਂ ਦੇ ਵਿੱਚੋਂ ਹੁਣ ਕੌਣ ਜੱਫਾ ਲਾਵੇਗਾ। ਗਗਨ, ਗਗਨ ਕੋਸ਼ਿਸ਼ ਕਰ ਰਿਹਾ ਹੈ। ਰਾਣਾ ਜੀ ਬਰਮਾਲੀਪੁਰ ਵਾਲੇ ਇਸ਼ਾਰਾ ਕਰਦੇ ਹੈ ਵੀ ਨੰਬਰ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਧਾਵੀ ਦੇ ਖਾਤੇ ਇੱਕ ਪੁਆਇੰਟ ਦਾ ਵਾਧਾ ਹੁੰਦਾ ਹੈ ਮੇਰੇ ਵੀਰੋ। ਅਗਲੀ ਕਬੱਡੀ ਜਸਕਰਨ ਨੇ ਪਾ ਦਿੱਤੀ ਹੈ।
ਇਧਰ ਹਰਵੀਰ ਸਿੰਘ ਜੀ ਸੰਘੇੜਾ USA ਤੋਂ ਬਹੁਤ ਵੱਡਾ ਸਤਿਕਾਰ ਅੱਜ ਦੇ ਖੇਡ ਮੇਲੇ ਲਈ ਪੈਦਾ ਹੋਇਆ ਹੈ। ਸਾਹਮਣੇ ਚਾਰ ਜਾਫੀਆਂ ਦੇ ਵਿੱਚ ਆਹ ਮੁੰਡੇ ਦਾ ਕੱਲ ਕਹਿੰਦੇ 1 ਲੱਖ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ ਹੈ। ਸਾਡੇ ਬੂਟਾ ਗੱਖ, ਦੀਪਾ ਜੂਕੇ ਤੇ ਬਾਬੀ ਕਾਲੋਂ, ਇਹ ਤਿੰਨਾਂ ਭਰਾਵਾਂ ਦੇ ਵੱਲੋਂ ਕਹਿੰਦੇ ਦੀਪੇ ਦਾ ਤੇ ਨਾਲ ਗੱਗੀ ਚੱਕ ਦੇ ਸਰਾਜ ਦਾ ਲੱਖ ਲੱਖ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਤੇ ਮਿੱਠੂ ਚੱਕ ਦੇ ਸਰਾਜ ਦੇ ਚੰਡੇ ਖਿਡਾਰੀ। ਪੁਆਇੰਟ ਹੋਲਡ ਹੈ, ਇਹ ਨੋਟ ਕਰ ਲਿਓ। ਪਿਛਲਾ ਇੱਧਰ ਇੱਕ, ਉਧਰ ਤਿੰਨ ਤੇ ਇੱਕ ਪੁਆਇੰਟ ਹੋਲਡ ਹੈ। ਤਾਂ ਸਾਹਮਣੇ ਦੇਖਾਂਗੇ ਪ੍ਰਦਰਸ਼ਨ ਵੱਡਾ। ਇਧਰਲੇ ਪਾਸੇ ਕੋਸ਼ਿਸ਼ ਵੱਡੀ ਕਮਲ ਦੀ ਕਬੱਡੀ ਤੇ 2 ਨੰਬਰ ਤੋਂ ਆਹ ਵੱਡੀ ਕੋਸ਼ਿਸ਼ ਕੀਤੀ ਤੇ ਪੁਆਇੰਟ ਸਾਹਮਣੇ ਦੇਖਾਂਗੇ ਧਾਵੀ ਦੇ ਲਈ। ਲੈ ਵੀ ਪੱਟੀ ਸਾਹਿਬ, ਅਗਲੀ ਕਬੱਡੀ ਸੌਰਵ ਦੀ ਪੈਣ ਜਾ ਰਹੀ ਹੈ।
ਬਾਜੀ ਦੇ ਕਹਿੰਦੇ ਜਿੰਨੇ ਜੱਫੇ ਹੋਣਗੇ, ਅਜੇ ਵੀਰ ਸਿੰਘ ਜੀ ਉਹ ਕਹਿੰਦੇ ਵੀ ਉਹਨੇ 2-200 ਰੁਪਏ ਦਿੱਤੇ ਜਾਣਗੇ। ਅਜੇ ਵੀਰ ਸਿੰਘ ਜੀ 200 ਰੁਪਏ ਬਾਜੀ ਦੇ ਹਰ ਜੱਫੇ ਦਾ। ਪਰ ਸਾਹਮਣੇ ਕਬੱਡੀ ਕਹਿੰਦੇ ਸੌਰਵ ਨੇ ਪਾ ਦਿੱਤੀ ਹੈ। ਇਹ ਵੀ ਸ਼ਾਹਪੁਰੀ ਔਰ ਰਾਜੂ ਦੇ ਵਾਂਗ ਆਉਣ ਵਾਲੇ ਟਾਈਮ 'ਚ ਕਹਿੰਦੇ ਵੱਡਾ ਮੱਲ ਬਣ ਜੂ ਮੇਰੇ ਵੀਰੋ। ਆਓ ਸੌਰਵ ਦੀ ਰੇਡ ਤੇ ਸੰਦੀਪ ਗੁੱਜਰ ਇਸ ਵੇਲੇ ਨੰਗਲ ਅੰਬੀ ਵਾਲੇ ਸੰਦੀਪ ਦੀਆਂ ਯਾਦਾਂ ਨੇ ਮੇਰੇ ਵੀਰੋ, ਪਰ ਸੰਦੀਪ ਗੁੱਜਰ ਤਕੜਾ ਜੱਫਾ ਲਾ ਗਿਆ।
ਲਓ ਸਾਹਮਣੇ ਦੇਖਾਂਗੇ ਆਪਣੀ ਟੀਮ ਲਈ ਇੱਕ ਲੱਖਾਂ ਅੰਕ ਜੋੜਦਾ ਹੋਇਆ ਨਵ ਬੜੇ ਪਿੰਡੀਆ ਕਬੱਡੀ ਪਾਉਣ ਲਈ ਵਧਿਆ ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆ। ਆਹ ਖਿਡਾਰੀ ਤੇ ਵੱਡਾ ਮਾਣ ਕਰਦਾ ਹੈ ਤੇ ਜਦੋਂ ਕਹਿੰਦੇ ਚੱਕ ਰਾਮੂ ਦੇ ਖੇਡ ਮੇਲੇ ਦੀ ਗੱਲ ਹੋਈ ਤੇ 20,000 ਰੁਪਈਆ ਦੇ ਕੇ ਨਗਦ ਰਾਸ਼ੀ ਨਾਲ ਸਨਮਾਨਿਆ ਤੇ ਸਨਮਾਨਿਆ ਗਿਆ। ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆ ਫਿਲੌਰ ਵਾਲੇ ਅੱਜ ਦੇ ਖੇਡ ਮੇਲੇ ਨੂੰ ਲਾਈਵ ਦੇਖਦੇ ਆ। ਲਓ ਜਸਕਰਨ ਦੀ ਕਬੱਡੀ ਪੈ ਗਈ।
ਲਓ ਮੁੰਡਾ ਜਸਕਰਨ ਕਹਿੰਦੇ ਬਾਜਵਾ ਕਲਾਂ ਪਿੰਡ ਹੈ, ਸ਼ਾਹਕੋਟ ਦਾ ਇਲਾਕਾ ਹੈ। ਜਦੋਂ ਵਰਲਡ ਕੱਪ ਹੋਇਆ, ਸਭ ਤੋਂ ਵੱਧ ਖਿਡਾਰੀ ਵਰਲਡ ਕੱਪ ਦੇ ਵਿੱਚ ਸ਼ਾਹਕੋਟ ਇਲਾਕੇ ਦੇ ਖੇਡੇ ਆ ਮੇਰੇ ਵੀਰੋ। ਗੱਲਾਂ ਹੁੰਦੀਆਂ ਦੁਨੀਆ ਦੇ ਉੱਪਰ, ਕਬੱਡੀ ਜੇਤੂ ਖਿਡਾਰੀਆਂ ਦਾ ਇਲਾਕਾ ਹੈ। ਬੱਗੇ ਪਿੰਡ ਦਾ ਕਹਿੰਦੇ ਕਿੰਗ ਪੈਦਾ ਕੀਤਾ ਖੇਡ ਕਬੱਡੀ ਦਾ, ਬੱਗੇ ਪਿੰਡ ਦਾ ਕਹਿੰਦੇ ਮੱਚਦਾ ਅੰਗਿਆਰ ਪੈਦਾ ਕੀਤਾ ਖੇਡ ਕਬੱਡੀ ਦਾ। ਸ਼ਾਹਕੋਟ ਦਾ ਇਲਾਕਾ ਹੈ, ਕਬੱਡੀ ਦੇ ਜੇਤੂ ਖਿਡਾਰੀਆਂ ਦਾ ਇਲਾਕਾ ਹੈ। ਨੰਗਲ ਅੰਬੀਆਂ ਦਾ ਸੰਦੀਪ ਪੈਦਾ ਕੀਤਾ ਉਸ ਇਲਾਕੇ ਨੇ, ਦੁਨੀਆ ਦੇ ਉੱਪਰ ਚਰਚਾ ਹੈ। ਅੱਜ ਉਸ ਇਲਾਕੇ ਦਾ ਵੱਡਾ ਮੱਲ ਕਹਿੰਦੇ ਰਾਜੂ ਵੀ ਆਇਆ ਹੋਇਆ ਹੈ, ਪਰ ਕਮਲ ਦੀ ਟੱਕਰ ਗਗਨ ਦੇ ਨਾਲ ਹੈ। ਆਓ ਕਮਲ ਦੀ ਟੱਕਰ ਗਗਨ ਦੇ ਨਾਲ ਹੈ। ਆਓ ਕਮਲ ਇਸ ਵੇਲੇ ਮੈਦਾਨ ਦੇ ਵਿੱਚ ਕਹਿੰਦੇ ਹੰਦਿਆਂ ਦੇ ਲਾਗੇ।
ਆਓ ਹੰਦਿਆਂ ਦੇ ਸਾਹਮਣੇ ਔਰ ਦੀ ਮਾਂ ਮਿੱਟੀ ਦੀ ਧੂੜ ਹੋ ਗਈ। ਬੱਲੇ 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 ਬੱਲੇ। ਤੇ ਸਾਹਮਣੇ ਦੇਖਾਂਗੇ ਪੁਆਇੰਟ। ਆਹ ਕਮਲ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਲੈ ਵੀ ਪੱਟੀ ਸਾਹਿਬ, ਹੁਣੇ ਹੁਣੇ ਸਾਡੇ ਭਰਾ ਮਨੀ ਨੇ ਵੱਡੀ ਇੱਕ ਜਾਣਕਾਰੀ ਦਿੱਤੀ ਹੈ ਵੀ ਚੰਦ ਕੁ ਮਿੰਟਾਂ ਤੋਂ ਬਾਅਦ ਬੱਗੇ ਪਿੰਡ ਵਾਲਾ ਦੁੱਲਾ ਵੀ ਤੁਹਾਡੇ ਦਰਮਿਆਨ ਪਹੁੰਚੇਗਾ। ਇਹ ਭਰਾ ਦੇ ਨਾਲ ਸਿਰਫ ਯਾਰੀ ਪੁਗਾਉਣ ਲਈ ਪੁੱਜਣਾ, ਐਨ ਸਿਰੇ ਦੀ ਗੱਲ ਹੋਣੀ। ਲਓ ਸੌਰਵ ਸ਼ਾਹਪੁਰੀਏ ਦੀ ਕਬੱਡੀ ਪੈ ਗਈ ਉਰਲੀ ਕੰਨੀ ਤੇ ਦੀਪਾ ਚੱਕ ਦੇ ਸਰਾਜ ਵਾਲਾ। ਗੌਰੀ ਤਿਆਰ, ਜੀਤਾ ਤਿਆਰ, ਕੌਣ ਬੱਲੇ ਬੱਲੇ ਕਰਾਉਂਦਾ? ਪਰ ਇਧਰਲੇ ਪਾਸੇ ਕੋਸ਼ਿਸ਼ ਵੱਡੀ, ਸੰਦੀਪ ਨੇ ਆਪ ਟੱਚ ਮਾਰਿਆ ਤੇ ਸੌਰਵ ਸ਼ਾਹਪੁਰੀ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਨਵ ਬੜੇ ਪਿੰਡੀਏ ਦੀ ਕਬੱਡੀ ਪੈ ਗਈ। ਤਾਂ ਸਾਹਮਣੇ ਦੇਖਾਂਗੇ ਗੋਰੇ ਕੋਚੇ ਦਾ ਚੰਡਿਆ ਹੋਇਆ ਖਿਡਾਰੀ, ਜਿਸ ਮੱਲ ਦੀ ਪਈ ਕਬੱਡੀ ਦੇ ਸਾਹਮਣੇ ਚਾਰ ਨੇ। ਉੜਦੀ ਮਾਂ ਮਿੱਟੀ ਦੀ ਧੂੜ, ਬਿੱਲੂ ਵਰਗੇ ਵਧੀਆ ਖਿਡਾਰੀ ਹੈ, ਗਗਨ ਵਰਗੇ। ਸਾਹਮਣੇ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ ਔਰ ਰਾਣਾ ਜੀ ਬਰਮਾਲੀਪੁਰ ਦੱਸਣਗੇ। ਪਰ ਇਧਰਲੇ ਪਾਸੇ ਲਓ ਬਿੱਲੂ ਕਹਿੰਦੇ ਵੱਡੀ ਕੋਸ਼ਿਸ਼ ਕਰਦਾ ਹੋਇਆ, ਐਨ ਕਹਿੰਦੇ ਗੁੱਟ ਫੜਿਆ, ਕੈਂਚੀ ਲਾਉਣ ਦਾ ਯਤਨ, ਹੰਦਿਆਂ ਦੇ ਸਾਹਮਣੇ ਮੁਕਾਬਲਾ ਤੇ ਪੁਆਇੰਟ ਸਾਹਮਣੇ ਦੇਖਾਂਗੇ ਇਸ ਵੇਲੇ ਧਾਵੀ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਲਓ ਜਸਕਰਨ ਦੀ ਕਬੱਡੀ ਪੈ ਗਈ।
ਲਓ ਜਸਕਰਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਹੈ। ਮਿੱਠੂ ਕਹਿੰਦੇ ਖੇਡ ਕਬੱਡੀ ਦਾ ਵੱਡਾ ਮੱਲ ਹੈ। ਆਸਟ੍ਰੇਲੀਆ ਵਿੱਚ 3 ਕੱਪ ਤੇ 2 ਕੱਪਾਂ ਦਾ ਬੈਸਟ ਜਾਫੀ ਬਣਨ ਦਾ ਮਾਣ ਹਾਸਲ ਹੈ। ਮਿੱਠੂ ਚੱਕ ਦੇਸਰਾਜ ਵਾਲਾ ਵੀ ਆਇਆ ਹੋਇਆ ਹੈ, ਵੱਡਾ ਧੰਨਵਾਦ ਉਹਦਾ। ਚੰਡਿਆ ਹੋਇਆ ਦੀਪਾ ਕੋਸ਼ਿਸ਼ ਕਰ ਰਿਹਾ ਹੈ। ਜਦੋਂ ਨਵਾਂ ਮੁੰਡਾ ਕੋਈ ਮੋਟਰਸਾਈਕਲ ਜਿੱਤਦਾ ਤੇ ਬੜੀ ਖੁਸ਼ੀ ਹੁੰਦੀ ਹੈ। ਆਹ ਦੀਪਾ ਵੀ ਕਹਿੰਦੇ ਗੜ੍ਹ ਪਧਾਣੇ ਦੇ ਮੇਲੇ ਦਾ ਮੋਟਰਸਾਈਕਲ ਦਾ ਜੇਤੂ ਹੈ। ਤੇ ਕਹਿੰਦੇ ਕਰਮਵੀਰ, ਉਹ ਕਹਿੰਦੇ ਵੀ ਉੜਕਾ ਖੁਰਦ ਦੀ ਧਰਤੀ ਦਾ ਗੱਬਰ ਵੀ ਕਹਿੰਦੇ ਮੋਟਰਸਾਈਕਲ ਸਾਧਪੁਰ ਤੋਂ ਜਿੱਤਿਆ ਹੈ। ਤੇ ਚਰਚਾ ਦੁਨੀਆ ਦੇ ਉੱਪਰ ਹੁੰਦੀ ਹੈ ਜਦੋਂ ਨਵੇਂ ਮੁੰਡੇ ਮੋਟਰਸਾਈਕਲ ਜਿੱਤਦੇ ਆ, ਬੜੀ ਖੁਸ਼ੀ ਹੁੰਦੀ ਹੈ ਮੇਰੇ ਮਿੱਤਰੋ। ਆਹ ਕਬੱਡੀ ਕਮਲ ਨੇ ਪਾ ਦਿੱਤੀ ਹੈ।
ਲਓ ਸਾਹਮਣੇ ਕਹਿੰਦੇ ਮਾਧੋਪੁਰੀ ਕਮਲ ਦੀ ਕਬੱਡੀ ਪੈ ਗਈ, ਕਲਹਿਰੀ ਮੋਰ ਬਣਿਆ ਹੋਇਆ ਹੈ। ਗਗਨ ਸਿੰਘ ਸਰਦਾਰ ਗੱਭਰੂ ਕਰਾਉਂਦਾ ਬੱਲੇ ਬੱਲੇ। ਆਓ ਵੱਜਦੀਆਂ ਬ੍ਰੇਕਾਂ, ਮਰਸਡੀ ਦੇ ਵਾਈਪਰ ਵਾਂਗ ਚੱਲਦੀਆਂ ਹੋਈਆਂ ਬਾਹਾਂ ਤੇ ਪੁਆਇੰਟ ਸਾਹਮਣੇ ਦੇਖਾਂਗੇ ਧਾਵੀ ਦੇ ਲਈ ਔਰ ਰੇਡਰ ਲਈ ਇੱਕ ਨੰਬਰ ਦਾ ਵਾਧਾ ਹੁੰਦਾ ਹੋਇਆ ਹੈ। ਸੌਰਵ ਸ਼ਾਹਪੁਰੀਆ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲੱਲੇ ਦੇ ਵੀ ਅੱਜ ਦੇ ਟਾਈਮ 'ਚ ਕਹਿੰਦੇ ਦੌਰ ਚੱਲਦਾ ਹੈ, ਪਰ ਸਾਹਮਣੇ ਦੇਖਾਂਗੇ ਸੌਰਵ ਸ਼ਾਹਪੁਰੀਏ ਦੀ ਪਈ ਹੋਈ ਕਬੱਡੀ, ਪਰ ਉਧਰਲੇ ਪਾਸੇ ਚਾਰ। ਦੀਪੇ ਨੇ ਕਹਿੰਦੇ ਤੇਲੂ ਭੱਟੀ ਗੜ੍ਹ ਪਧਾਣੇ ਦੇ ਪਿੰਡ ਦੇ ਵਿੱਚ ਪਹਿਲਾ ਮੋਟਰਸਾਈਕਲ ਜਿੱਤਿਆ ਤੇ ਲੋਕ ਬੋਲਾਂ ਤੇ ਚਰਚਾ ਹੋਈ। ਪਰ ਇਧਰਲੇ ਪਾਸੇ ਜੀਤਾ ਆਹ ਵੱਡੀ ਕੋਸ਼ਿਸ਼ ਕਰਦਾ ਹੋਇਆ ਇਸ ਵੇਲੇ ਬੜੇ ਪਿੰਡੀਆ ਤੇ ਪੁਆਇੰਟ ਸਾਹਮਣੇ ਦੇਖਾਂਗੇ ਸੌਰਵ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ।
ਉਧਰ ਹੈਪੀ ਵੀ ਕਹਿੰਦੇ ਆਇਆ ਹੋਇਆ ਅੱਜ ਦੇ ਟਾਈਮ ਦੇ ਵਿੱਚ ਮੇਰੇ ਵੀਰੋ, ਰਸੂਲਪੁਰ ਵਾਲਾ ਹੈ, ਪ੍ਰਸਿੱਧ ਕਬੱਡੀ ਖਿਡਾਰੀ, ਉਹਦਾ ਵੀ ਧੰਨਵਾਦ ਕਰਦੇ ਹੈ। ਲਓ ਕਬੱਡੀ ਇਸ ਵੇਲੇ ਖੇਡ ਮੈਦਾਨ ਵਿੱਚ ਨਵ ਨੇ ਪਾ ਦਿੱਤੀ ਹੈ। ਬੜੇ ਪਿੰਡ ਦੀ ਧਰਤੀ ਦਾ ਗੱਭਰੂ, ਗੁਰਾਇਆਂ ਦੇ ਲਾਗੇ ਕਰਕੇ ਵਸਿਆ ਹੋਇਆ ਕਹਿੰਦੇ ਬੜਾ ਪਿੰਡ ਹੈ ਮੇਰੇ ਵੀਰੋ। ਗੁਰਾਇਆਂ ਦੀ ਗੱਲ ਕਦੇ ਗੀਤਾਂ ਦੇ ਵਿੱਚ ਹੋਈ ਹੈ ਕਿ ਨੀਲੀਆਂ ਅੱਖਾਂ ਦੇ ਵਿੱਚ ਕਜਲਾ ਪਾਇਆ ਹੈ, ਲੁੱਟ ਲਿਆ ਸਾਰਾ ਸ਼ਹਿਰ ਗੁਰਾਇਆਂ, ਚਾਂਦੀ ਦਾ ਤਵੀਤ ਕਾਹਨੂੰ ਪਾਇਆ ਨੀ, ਮੁੰਡਿਆਂ ਦੇ ਦਿਲ ਹਿੱਲ ਗਏ। ਆਹ ਵੇਖਾਂਗੇ ਬਈ ਦਿਲ ਹਿਲਾਉਣ ਵਾਲਾ ਗੱਭਰੂ ਹੈ ਮੇਰੇ ਵੀਰੋ। ਨਵ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਕਹਿੰਦਾ ਪਿਆਰ ਦੇ ਨਾਲ ਮਾਰਿਆ ਕਰ, ਬੇਸ਼ੱਕ ਦੀ ਪੋਲੀਆਂ ਪੋਲੀਆਂ ਮਾਰਿਆ ਕਰ, ਪਰ ਖੇਡ ਕਬੱਡੀ ਹੈ, ਇਹ ਬੈਡਮਿੰਟਨ ਦਾ ਮੈਚ ਨਹੀਂ। ਇਹਦੇ ਵਿੱਚ ਧੌਣ ਧੱਸਾ ਤੇ ਸਟਰਗਲ ਦੇ ਵਿੱਚ ਚਪੇੜ ਵੱਜੀ ਜਾਂਦੀ ਹੈ ਮੇਰੇ ਵੀਰੋ। ਪਰ ਵੇਖਾਂਗੇ ਸੰਦੀਪ ਗੁੱਜਰ ਵੀ ਟੁੱਟ ਕੇ ਲੱਗਿਆ ਹੈ, ਪਰ ਜਸਕਰਨ ਕਹਿੰਦੇ ਹੱਥ ਨਹੀਂ ਧਰਾਉਂਦਾ ਏ। ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਕਮਲ ਦੀ ਰੇਡ ਪੈਣ ਜਾ ਰਹੀ ਹੈ।
ਲਓ ਸਾਹਮਣੇ ਕਹਿੰਦੇ ਮਾਧੋਪੁਰੀਏ ਦੀ ਕਬੱਡੀ ਪੈਣ ਜਾ ਰਹੀ ਹੈ। ਐਨ ਚੋਟੀ ਚੋਟੀ ਦੇ ਜਾਫੀਆਂ ਤੇ ਮੁੰਡਾ ਕਬੱਡੀਆਂ ਪਾਉਂਦਾ। ਪ੍ਰਭਜੋਤ ਸਿੰਘ ਜਹਾਜ਼ ਆਹ ਮੁੰਡੇ ਤੇ ਬਹੁਤ ਵੱਡਾ ਮਾਣ ਕਰਦਾ ਹੈ। ਕੀਤੂ ਢੇਸੀਆਂ ਵਾਲਾ ਵੱਡਾ ਮਾਣ ਕਰਦਾ ਖਿਡਾਰੀ ਦੇ। ਤੇ ਸਾਹਮਣੇ ਇਸ ਵੇਲੇ ਕਮਲ ਹੈ ਮਾਧੋਪੁਰੀਆ ਜੀ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਜਾਫੀ, ਚਾਰਾਂ ਦੇ ਵਿੱਚੋਂ ਬਿੱਟੂ ਐਨ ਕਹਿੰਦੇ ਬਾਜ ਵਾਲੀ ਅੱਖ ਦੇ ਨਾਲ ਦੇਖਦਾ ਹੈ, ਪਰ ਇੱਧਰਲੇ ਪਾਸੇ ਕਮਲ ਵੱਡੀ ਕੋਸ਼ਿਸ਼ ਕਰਦਾ ਹੋਇਆ ਤੇ ਕਮਲ ਹੀ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਲਿੱਤਰਾਂ ਤੇ ਗਾਂਧਰਾਂ, ਦੋਨੇ ਟੀਮਾਂ ਜਲਦੀ ਨਾਲ ਤਿਆਰੀ ਕਰ ਲੈਣ। ਸਾਰੇ ਭਰਾਵਾਂ ਦਾ ਧੰਨਵਾਦ ਕੀਤਾ ਜਾ ਰਿਹਾ, ਜਿੰਨੇ ਵੀ ਸਾਡੇ ਪ੍ਰਬੰਧਕ ਨੇ, ਨੌਜਵਾਨ ਭਰਾ ਨੇ, ਸਲੀਮ ਸਰੀਂਹ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਇਹਨਾਂ ਭਰਾਵਾਂ ਵੱਲੋਂ ਵੱਡੇ ਉਪਰਾਲੇ ਆ। ਅੱਜ ਦੇ ਖੇਡ ਮੇਲੇ ਦਾ ਪਹਿਲਾ ਪ੍ਰਾਈਜ਼ ਸੁੱਖਾ USA, Jassi USA, Jasvir Shira ਜੀ USA, ਇਹਨਾਂ ਵੱਲੋਂ ਪਹਿਲਾ ਪ੍ਰਾਈਜ਼ ਹੈ। ਸੈਕੰਡ ਪ੍ਰਾਈਜ਼ ਚੈਰੀ USA, ਪੁੱਤਰ ਜੌਲੀ ਤੇ ਨਾਲ ਗਗਨ USA, ਇਹਨਾਂ ਵੱਲੋਂ ਸੈਕੰਡ ਪ੍ਰਾਈਜ਼ ਹੈ। ਹੋਲਡ ਪੁਆਇੰਟ ਜਿਹੜਾ ਰੇਡਰ ਦਾ, ਸੁਖੀ ਬੈਣਕ ਜੀ ਨੋਟ ਕਰਿਓ, ਹੋਲਡ ਪੁਆਇੰਟ ਰੇਡਰ ਦਾ ਨੋਟ ਕਰ ਲਈਂ ਮੇਰਾ ਭਰਾ, ਅਮਨ ਮਲਸੀਆਂ ਜੀ ਜਾਣਕਾਰੀ ਦਿੰਦੇ ਆ। ਲੈ ਵੀ ਭੱਟੀ ਸਾਹਿਬ, ਲਓ ਸਾਹਮਣੇ ਦੇਖਾਂਗੇ ਇਸ ਵੇਲੇ ਨਵ ਦੀ ਕਬੱਡੀ ਪਈ ਹੋਈ ਹੈ।
ਲਓ ਨਵ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਧਿਆ ਹੋਇਆ ਹੈ। ਨਵ ਨੇ ਕਬੱਡੀ ਪਾ ਦਿੱਤੀ ਹੈ। ਚਾਰ ਚਾਰ ਕਹਿੰਦੇ ਐਨ ਚੋਟੀ ਦੇ ਆ ਮੇਰੇ ਵੀਰੋ। ਗਗਨ ਤਿਆਰ ਹੈ ਤੇ 2 ਨੰਬਰ ਤੋਂ, 2 ਨੰਬਰ ਦਾ ਧੰਦਾ ਮਾੜਾ, 2 ਨੰਬਰ ਦਾ ਬੰਦਾ ਮਾੜਾ ਹੈ, ਪਰ ਜਦੋਂ 2 ਨੰਬਰ ਤੋਂ ਜੱਫਾ ਭਰਦਾ ਨਾ, ਫਿਰ ਦੁਨੀਆ ਹੱਸ ਕੇ ਹੱਸ ਕੇ ਕਰਦੀ ਹੈ। ਰੁੜਕੀ ਵਾਲੇ ਸੋਹਣ ਨੇ ਵੀ ਕਿਸੇ ਟਾਈਮ ਕਹਿੰਦੇ 2 ਨੰਬਰ ਤੋਂ ਪੁੱਠੀਆਂ ਪਾਈਆਂ, ਦੁਨੀਆ ਤੇ ਚਰਚਾ ਕਰਵਾਈ ਹੈ। ਖੇਡ ਕਬੱਡੀ ਦੇ ਵਿੱਚ ਸਭ ਤੋਂ ਪਹਿਲਾਂ ਜੇ ਮਹਿੰਗਾ ਜੱਫਾ ਲੱਗਾ ਹੈ, ਤੇ ਉਹ ਮੁਠੱਡਿਆਂ ਦੀ ਧਰਤੀ ਤੇ ਲੱਗਾ ਮੇਰੇ ਵੀਰੋ। ਆਹ ਮੁਠੱਡਿਆਂ ਦੀ ਧਰਤੀ ਤੇ ਰੁੜਕੀ ਵਾਲੇ ਸੋਹਣ ਨੇ ਕੁਲਜੀਤੇ ਮਲਸੀਆਂ ਵਾਲੇ ਨੂੰ ਸੱਤਵੀਂ ਕੌਡੀ ਤੇ ਪੁੱਠੀ ਕੈਂਚੀ ਪਾਈ ਸੀ ਤੇ 1.25 ਲੱਖ ਜਿੱਤਿਆ ਸੀ। ਉਸ ਤੋਂ ਬਾਅਦ ਕਹਿੰਦੇ ਰੁੜਕੇ ਦੀ ਧਰਤੀ ਤੇ ਫਿਰ 2,51,000 ਦੀ ਪੁੱਠੀ ਪਾਈ ਸੰਦੀਪ ਲੁੱਧਰ ਨੂੰ ਤੇ ਦੁਨੀਆ ਤੇ ਚਰਚਾ ਹੋਈ ਹੈ। ਪਰ ਦੇਖਾਂਗੇ ਵੀ ਅੱਜ ਸਰੀਂਹ ਦੇ ਵਿੱਚ ਕਿਹੜਾ ਗੱਭਰੂ ਚਰਚਾ ਕਰਵਾਉਂਦਾ ਹੈ, ਅੱਜ ਕੌਣ ਜਿੱਤ ਕੇ ਜਾਂਦਾ ਹੈ, ਕਿਹੜੇ ਅੱਜ ਬੈਸਟ ਬਣਦੇ ਹੈ ਤੇ ਬੈਸਟਾਂ ਨੂੰ ਕਹਿੰਦੇ 25-25 ਹਜ਼ਾਰ ਦਿੱਤਾ ਜਾਣਾ ਹੈ। ਸਵਰਗਵਾਸੀ ਚਰਨ ਸਿੰਘ ਜੀ, ਸਵਰਗਵਾਸੀ ਪੂਰਨ ਸਿੰਘ ਦੀ ਯਾਦ ਦੇ ਵਿੱਚ ਸਰਦਾਰ ਕੇਵਲ ਸਿੰਘ ਜੀ ਸੰਧੂ ਕੈਨੇਡਾ ਰੰਗਿਆਂ ਦਾ ਪਰਿਵਾਰ ਹੈ, 25-25 ਹਜ਼ਾਰ ਬੈਸਟ ਰੇਡਰ ਜਾਫੀ ਲਈ ਸੁੱਖਾ ਕੈਨੇਡਾ ਤੋਂ ਆਇਆ ਹੋਇਆ ਹੈ। ਵੱਡਾ ਧੰਨਵਾਦ ਹੈ। ਆਹ ਕਬੱਡੀ ਕਹਿੰਦੇ ਜਸਕਰਨ ਨੇ ਪਾ ਦਿੱਤੀ ਹੈ।
ਲਓ ਸਾਹਮਣੇ ਕਹਿੰਦੇ ਜਸਕਰਨ ਦੀ ਕਬੱਡੀ ਪੈ ਗਈ। ਸਾਹਮਣੇ ਚਾਰ ਖਿਡਾਰੀ ਨੇ, ਉਰਲੀ ਕੰਨੀ ਤੇ ਕਹਿੰਦੇ ਗੈਰੀ ਤਿਆਰ ਬਰ ਤਿਆਰ ਹੈ, ਜੀਤਾ ਤਿਆਰ, ਕੌਣ ਬੱਲੇ ਬੱਲੇ ਕਰਾਉਂਦਾ ਹੈ? ਸਾਹਮਣੇ ਕਹਿੰਦੇ ਸੰਦੀਪ ਗੁੱਜਰ ਤਿਆਰ ਹੈ, ਦੀਪਾ ਚੱਕ ਦੇ ਸਰਾਜ ਵਾਲਾ। ਲਓ ਗੌਰੀ ਕਹਿੰਦੇ ਕੋਸ਼ਿਸ਼ ਵੱਡੀ ਕਰਦਾ ਹੈ ਤੇ ਪੁਆਇੰਟ ਸਾਹਮਣੇ ਦੇਖਾਂਗੇ ਜਸਕਰਨ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਨਵ ਬੜੇ ਪਿੰਡੀਏ ਦੀ ਕਬੱਡੀ ਪੈ ਗਈ, ਸਾਹਮਣੇ ਚਾਰ ਜਾਫੀ, ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ ਕਿ ਜਿਹੜੇ ਪਰਦੇ 'ਚ ਰਹੇ ਚਿਹਰਾ ਦਿਸਦਾ ਉਹ ਮਿੱਤਰੋ ਨਕਾਬ ਨਹੀਂ ਹੁੰਦਾ, ਜਿਹੜੇ ਪੰਜਿਆਂ 'ਚੋਂ ਛੁੱਟ ਜਾ ਸ਼ਿਕਾਰ ਉਹ ਮਿੱਤਰੋ ਬਾਜ ਨਹੀਂ ਹੁੰਦਾ। ਗੱਲ ਕੰਨ ਵਿੱਚ ਕਰ ਉੱਚੀ ਬੋਲਣਾ ਉਹ ਕਦੇ ਰਾਜ ਨਹੀਂ ਹੁੰਦਾ। ਜਿਹੜਾ ਮਿਹਨਤੀ ਮਜੀਦੇ ਹੋਵੇ ਬੰਦਾ ਉਹ ਕਦੇ ਵੀ ਕਿਸੇ ਦਾ ਮੁਹਤਾਜ ਨਹੀਂ ਹੁੰਦਾ। ਕੁਲਦੀਪ ਢੜਵਾੜ, ਜੱਸੀ ਢੜਵਾੜ, ਸਨ ਪਿਆਰਾ ਸਿੰਘ ਜੀ ਥਾਣੇਦਾਰ ਸਾਹਿਬ ਗੜ੍ਹੀ ਮਾਨ ਸਿੰਘ ਵਾਲੇ, ਜਿਨ੍ਹਾਂ ਦੇ ਬਹੁਤ ਵੱਡੇ ਅਹਿਮ ਰੋਲ ਨੇ ਅੱਜ ਦੇ ਇਸ ਖੇਡ ਮੇਲੇ। ਸਾਰੇ ਭਰਾਵਾਂ ਦਾ ਸਤਿਕਾਰ, ਜਿਨ੍ਹਾਂ ਦਾ ਤਾਰੀ ਬਾਈ ਨਾਲ ਬਹੁਤ ਵੱਡਾ ਪਿਆਰ ਹੈ। ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ ਸੌਰਵ ਹੈ ਸ਼ਾਹਪੁਰੀਆ।
ਲਓ ਸ਼ਾਹਪੁਰੀਆ, ਨਕੋਦਰ ਇਲਾਕੇ ਦਾ ਖਿਡਾਰੀ। ਆਹ ਇਲਾਕੇ ਨੇ ਕਹਿੰਦੇ ਦੁਨੀਆ ਦੇ ਵੱਡੇ ਵੱਡੇ ਮੱਲ ਪੈਦਾ ਕੀਤੇ ਐ। ਆਹ ਵੇਖਾਂਗੇ ਪੈਂਦੀ ਰੇਡ ਦੇ ਉੱਪਰ ਹੁਣ ਕਿਹੜਾ ਜਾਫੀ ਜਿਹੜਾ ਪਹਿਲਾ ਕਰ ਗਿਆ ਬਾਹਰ ਯਾਰੋ ਜੇਤੂ ਮੇਲੇ ਦਾ। ਅਣਖ ਜਤਾਉਂਦੀ ਜਿੱਤ, ਦਾਅਵਾ ਰਾਜੇ ਖੇਲੇ ਦਾ, ਅਣਖ ਜਤਾਉਂਦੀ ਜਿੱਤ।
ਆਓ ਦਾਵਾ ਰਾਜੇ ਖੇਲੇ ਦਾ, ਰਾਜੇ ਖੇਲੇ ਦਾ ਏਰੀਆ ਹੈ ਔਰ ਬਹੁਤ ਵਧੀਆ ਕਲਮ ਦਾ ਧਨੀ ਹੈ। ਤੇ ਸਾਹਮਣੇ ਦੇਖਾਂਗੇ ਇਸ ਵੇਲੇ ਕਮਲ ਫੇਰ ਮਾਧੋਪੁਰੀਆ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਤੇ ਕਰਤਾ ਕਹਿਰ ਚੋਬਰਾਂ ਨੇ ਜੂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਢੂਹ ਕਾਲਜੇ ਪਾਉਂਦੀ। ਰਾਜੇ ਖੇਲੇ ਦਾ ਵੀ ਦੌਰ ਚੱਲਦਾ, ਕਲਮ ਦਾ ਧਨੀ ਹੈ। ਪਰ ਇਧਰਲੇ ਪਾਸੇ ਫਿਰ ਕਹਿੰਦੇ ਬਿੱਲੀ ਹੋ ਗਿਆ ਸਾਹਮਣੇ, ਕਰਾਉਂਦਾ ਬੱਲੇ ਬੱਲੇ। ਤੇ ਕਮਲ ਤੇ ਬਿੱਲੀ, ਕਮਲ ਤੇ ਬਿੱਲੀ, ਆਹ ਉਖੜੇ ਪੈਰ ਤੇ ਸਾਹਮਣੇ ਦੇਖਾਂਗੇ ਪੁਆਇੰਟ ਇਸ ਵੇਲੇ ਬੜੇ ਪਿੰਡ ਦੀ ਟੀਮ ਲਈ ਇੱਕ ਨੰਬਰ ਦਾ ਵਾਧਾ ਹੁੰਦਾ ਹੋਇਆ। ਜਸਕਰਨ ਦੀ ਫੇਰ ਕਬੱਡੀ ਪੈ ਗਈ ਭੱਟੀ ਸਾਹਿਬ।
ਲਓ ਜਸਕਰਨ ਇਸ ਵੇਲੇ ਕਹਿੰਦੇ ਫਿਰ ਕਬੱਡੀ ਪਾ ਰਿਹਾ ਹੈ। ਬਾਜਵਾ ਕਲਾਂ ਪਿੰਡ ਹੈ ਜ਼ਿਲ੍ਹੇ ਜਲੰਧਰ ਦਾ, ਦੁਨੀਆ ਤੇ ਚਰਚਾ ਹੁੰਦੀ ਹੈ। ਨਵਾਂ ਸ਼ਹਿਰ ਆਜ਼ਾਦੀ ਦੇ ਫੁਲਕਾਰਾਂ ਦਾ ਜ਼ਿਲ੍ਹਾ ਏ, ਜ਼ਿਲ੍ਹਾ ਹੁਸ਼ਿਆਰਪੁਰ ਬਾਗਾਂ ਤੇ ਬਹਾਰਾਂ ਦਾ ਜ਼ਿਲ੍ਹਾ ਏ, ਜ਼ਿਲ੍ਹਾ ਜਲੰਧਰ ਕਹਿੰਦੇ ਬਲੈਤੀਏ ਸਰਦਾਰਾਂ ਦਾ ਜ਼ਿਲ੍ਹਾ ਏ ਤੇ ਜ਼ਿਲ੍ਹਾ ਕਪੂਰਥਲਾ ਕਬੱਡੀ ਦੇ ਸਟਾਰਾਂ ਦਾ ਜ਼ਿਲ੍ਹਾ ਏ। ਇਹ ਚਾਰ ਜ਼ਿਲ੍ਹੇ ਕਹਿੰਦੇ ਦੁਆਬੇ ਵਿੱਚ ਪੈਂਦੇ ਆ ਔਰ ਜਿਨ੍ਹਾਂ ਨੇ ਕਬੱਡੀ ਨੂੰ ਉੱਪਰ ਚੱਕਿਆ ਹੈ, ਜਿਨ੍ਹਾਂ ਨੇ ਕਬੱਡੀ ਦਾ ਮੁੱਲ ਪਾਇਆ ਮੇਰੇ ਵੀਰੋ, ਇਹ ਚਾਰ ਜ਼ਿਲ੍ਹੇ ਦੁਆਬੇ ਦੇ ਕਿ ਕਹਿੰਦੇ ਦੁਨੀਆ ਤੇ ਕਹਿੰਦੇ ਗੱਲਾਂ ਹੁੰਦੀਆਂ ਮੇਰੇ ਮਿੱਤਰੋ। ਪਰ ਸਾਹਮਣੇ ਕਬੱਡੀ ਇਸ ਵੇਲੇ ਬੜੇ ਪਿੰਡ ਦੀ ਧਰਤੀ ਦਾ ਨਭ ਪਾ ਰਿਹਾ ਹੈ ਗੁਰਮੁਖ ਸਿੰਘ ਗੋਰੇ ਫਲਪੋਤੇ ਉਸਤਾਦ ਦਾ ਚੰਡਿਆ ਹੋਇਆ ਹੈ ਕਿ ਚੰਗੇ ਉਸਤਾਦ ਦੇ ਝੰਡੇ ਪੰਮਿਆ ਆਓ ਛੇਤੀ ਢਹਿੰਦੇ ਨਾ ਤੇ ਸਿੰਘ ਸ਼ੇਰ ਤੇ ਬਾਜ ਕਦੇ ਵੀ ਗੁਲਾਮੀ ਸਹਿੰਦੇ ਨਾ।
ਜੇ ਆ ਜੱਫਾ ਲੱਗ ਜਾਏ ਭੱਟੀ ਸਾਹਿਬ, ਸਵਾਦ ਵੱਖਰਾ ਆਜੂ। ਆਓ ਗਗਨ ਲਈ ਤਾੜੀਆਂ ਮਾਰਦੇ ਜ਼ੋਰਦਾਰ, ਮੁੰਡੇ ਨੇ ਵਿੱਤ ਤੋਂ ਜ਼ਿਆਦਾ ਜ਼ੋਰ ਲਾ ਕੇ ਆਓ ਜੀਦਾਰੀ ਦੇ ਨਾਲ ਤਗੜਾ ਅੰਕ ਜੋੜ ਦਿੱਤਾ। ਚੱਲਦਾ ਹੋਇਆ ਮੈਚ ਹਾਫ ਟਾਈਮ ਹੋ ਗਿਆ। ਤਾਂ ਵੀ ਸੁੱਖੀ ਬਾਈ ਦੱਸਿਓ ਕਿਹੜੀ ਕਿਹੜੀ ਟੀਮ ਦੇ ਕਿੰਨੇ ਅੰਕ ਰਹੇ ਆ। ਅਗਲਾ ਮੈਚ ਗਾਂਧਰਾ ਵਰਸਸ
ਮਹਾਨ ਖਿਡਾਰੀ ਬੱਗੇ ਪਿੰਡ ਦਾ ਕਹਿੰਦੇ ਮੱਚਦਾ ਅੰਗਿਆਰ ਵੀ ਅੱਜ ਮੇਲੇ ਤੇ ਮਿਲ ਗਿਆ। ਫਿਰ ਗਰਾਊਂਡ ਆਵੇਗਾ, ਫਿਰ ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਜ਼ਿਲ੍ਹੇ ਜਲੰਧਰ ਦਾ ਕਹਿੰਦੇ ਸੰਸਾਰਪੁਰ ਪਿੰਡ ਹੈ, ਹਾਕੀ ਦੇ ਓਲੰਪੀਅਨ ਦਾ ਪਿੰਡ ਹੈ ਮੇਰੇ ਵੀਰੋ। ਮੈਨੂੰ ਲੱਗਦਾ ਵੀ 24 ਤੋਂ 26 ਜਿਹੜੇ ਖਿਡਾਰੀ ਹੈ ਉਹ ਓਲੰਪੀਅਨ ਖੇਡੇ ਹੈ। ਜ਼ਿਲ੍ਹੇ ਜਲੰਧਰ ਦਾ ਸੰਸਾਰਪੁਰ ਪਿੰਡ ਹਾਕੀ ਦੇ ਵਿੱਚ ਵੀ ਬਹੁਤ ਵੱਡੀਆਂ ਪਲਾਂਘਾਂ ਨੇ ਮੇਰੇ ਵੀਰੋ। ਪਰ ਸਾਹਮਣੇ ਕਬੱਡੀ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਵੱਧ ਵੱਧ ਕੇ ਪੈ ਰਹੀ ਹੈ ਤੇ ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਜਸਕਰਨ ਹੈ ਮੇਰੇ ਵੀਰੋ, ਇਹ ਵੀ ਭਾਰੀ ਹੈ, ਸਰੀਰ ਦਾ ਮਾਲਕ ਹੈ ਮੁੰਡਾ, ਕਹਿੰਦੇ 1 ਕੁਇੰਟਲ ਤੋਂ ਵੱਧ ਵਜ਼ਨ ਹੈ। ਦੀਪਾ ਚੱਕ ਦੇਸਰਾਜ ਵਾਲਾ ਕੋਸ਼ਿਸ਼ ਕਰ ਰਿਹਾ, ਮਿੱਠੂ ਦਾ ਚੰਡਿਆ ਹੈ, ਪਰ ਤਕੜਾ ਨੰਬਰ ਖੇਡ ਮੈਦਾਨ ਦੇ ਵਿੱਚ ਇਸ ਲਈ ਧਾਵੀ ਦੇ ਖਾਤੇ, ਬਿੱਲੀ ਭੁੱਲਰ ਦੀ ਟੀਮ ਦੇ ਖਾਤੇ ਕਹਿੰਦੇ ਪੁਆਇੰਟ ਦਾ ਵਾਧਾ ਹੋ ਚੁੱਕਾ ਹੈ। ਨਾਗ ਬਿੱਲੀ ਭੁੱਲਰ ਵਾਲਾ ਵੀ ਬੜੀ ਤਕੜੀ ਕਬੱਡੀ ਖੇਡਦਾ ਮੇਰੇ ਵੀਰੋ ਔਰ ਅਮਨ ਮਲਸੀਆਂ ਦਾ ਉਸਤਾਦ ਹੈ। ਗੱਲਾਂ ਹੁੰਦੀਆਂ ਚਾਚਾ ਜੀ, ਗੱਲਾਂ ਹੁੰਦੀਆਂ ਦੁਨੀਆ ਦੇ ਉੱਪਰ। ਚਾਚਾ ਲਖਣ ਕੇ ਪੱਟਿਆਂ ਵਾਲਾ ਹੈ, ਚਾਚੇ ਦੀ ਵੀ ਚਰਚਾ ਹੋਈ ਹੈ। ਕਾਲਾ ਧਲੋਤੇ ਵਾਲਾ ਅਮਰੀਕਾ ਤੋਂ ਗੱਲਾਂ ਕਰਦਾ ਹੁੰਦਾ ਹੈ ਵੀ ਜਿਹੜੀ ਕਬੱਡੀ ਚਾਚਾ ਖੇਡ ਗਿਆ ਉਹ ਵੀ ਚਰਚਾ ਦਾ ਵਿਸ਼ਾ ਮੇਰੇ ਮਿੱਤਰੋ। ਔਰ ਸਾਹਮਣੇ ਕਮਲ ਮੰਢਿਆਲੇ ਵਾਲਾ ਇਸ ਲਈ।
ਲਓ ਬਾਜੀ ਜੇ ਜੱਫਾ ਲਾ ਜਾਂਦਾ ਤੇ 200 ਰੁਪਇਆ ਹਰਵੀਰ ਭਰਾ ਵੱਲੋਂ ਦਿੱਤਾ ਜਾਣਾ ਸੀ। ਬੱਗੇ ਪਿੰਡ ਦਾ ਦੁੱਲਾ ਪੁੱਜਾ, ਮਨੀ ਬਾਈ ਦੀ ਬਦੌਲਤ ਭਰਾ ਦੇ ਦਰਸ਼ਨ ਹੋਏ ਆ ਤੇ ਮਨੀ ਦਾ ਕਹਿੰਦੇ ਭਰਾਵਾਂ ਤੋਂ ਵੱਡਾ ਪਿਆਰ ਹੈ ਬੱਗੇ ਪਿੰਡ ਦੇ ਦੁੱਲੇ ਦੇ ਨਾਲ ਤੇ ਦੁਨੀਆ ਦਾ ਮਹਾਨ ਧਾਵੀ ਵੱਡਾ ਖਿਡਾਰੀ, ਇੰਟਰਨੈਸ਼ਨਲ ਖਿਡਾਰੀ ਅੱਜ ਦੇ ਇਸ ਗਰਾਊਂਡ ਦੇ ਵਿੱਚ ਪੁੱਜਿਆ ਹੈ। ਜਿੰਨੀਆਂ ਵੀ ਸ਼ਖਸੀਅਤਾਂ ਦੇ ਦਰਸ਼ਨ ਕਰਨ ਲਈ। ਪਰ ਸਾਹਮਣੇ ਦੇਖਾਂਗੇ ਸੌਰਵ ਹੈ ਸ਼ਾਹਪੁਰੀਆ, ਜਿਹਦੀ ਕਬੱਡੀ ਪੈ ਗਈ। ਵੱਡੇ ਮੈਚ ਦੀਆਂ ਗੱਲਾਂ ਚੱਲਦੀਆਂ। ਅਗਲਾ ਮੈਚ ਲਿੱਤਰਾਂ ਵਰਸਸ ਗਾਂਧਰਾਂ, ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਪੁੱਜਣ। ਪਰ ਉਧਰਲੇ ਪਾਸੇ
ਸੰਦੀਪ ਗੁੱਜਰ। ਬਾਜੀ ਦਾ ਹਰ ਇੱਕ ਨੰਬਰ 200 ਰੁਪਏ ਦਾ ਹੋਵੇਗਾ। ਜੈ ਵੀਰ ਭਰਾ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਅਜੇ ਵੀਰ ਵੱਲੋਂ ਹਰ ਇੱਕ ਨੰਬਰ 200 ਰੁਪਏ ਦਾ ਹੋਵੇਗਾ। ਅਜੇ ਵੀਰ। ਪਰ ਸਾਹਮਣੇ ਉਸ ਵੇਲੇ ਕਬੱਡੀ ਕਹਿੰਦੇ ਨਵ ਨੇ ਪਾ ਦਿੱਤੀ ਹੈ। ਇਹ ਵੀ ਨਵੀਂ ਉਮਰ ਦਾ ਮੁੰਡਾ, ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਦੁਨੀਆ ਤੇ। ਕਹਿੰਦੇ ਮੁੰਡਾ ਐਨ ਤਕੜੀਆਂ ਰੇਡਾਂ ਪਾਉਂਦਾ ਹੈ। ਲਿੱਤਰਾਂ ਦੀ ਟੀਮ ਵੱਲੋਂ ਐਨ ਕਮਾਲ। ਪਰ ਸਾਹਮਣੇ ਉਸ ਵੇਲੇ ਚਾਰ ਔਰ ਚਾਰਾਂ ਵਿੱਚੋਂ ਬਿੱਲੀ ਭੁੱਲਰ ਦੀ ਧਰਤੀ ਦਾ ਗੱਭਰੂ ਮੋਟੇ ਪੱਟ ਤੋਂ ਖਿੱਚ ਮਾਰ ਕੇ ਖੁੱਚ ਵੱਟ ਕੇ ਕੈਂਚੀ ਜੜ ਦਿੱਤੀ ਹੈ। ਖੇਡ ਕਬੱਡੀ ਦਾ ਮੇਨ ਦਾ ਕੈਂਚੀ ਹੁੰਦਾ ਹੈ। ਜਦੋਂ ਕੈਂਚੀ ਲੱਗਦੀ ਹੈ, ਗੱਲ ਕਸੂਤੀ ਬਣਦੀ ਹੈ। ਅਠੂਰ ਵਾਲੇ ਸ਼ਾਂਗੇ ਦੀ ਕੱਢੀ ਹੋਈ ਕਾਢ ਦੁਨੀਆ ਤੇ ਪ੍ਰਸਿੱਧੀ, ਪਰ ਜਸਕਰਨ ਨੇ ਕਬੱਡੀ ਪਾ ਦਿੱਤੀ ਹੈ।
ਲਓ ਸਾਹਮਣੇ ਦੇਖਾਂਗੇ ਭਰਵੇਂ ਸਰੀਰ ਦਾ ਖਿਡਾਰੀ ਇਸ ਵੇਲੇ ਜਸਕਰਨ ਵਧਿਆ ਹੋਇਆ ਹੈ। ਸਾਹਮਣੇ ਦੇਖਾਂਗੇ ਕੋਸ਼ਿਸ਼ ਵੱਡੀ। ਲਓ ਜਸਕਰਨ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਐਨ ਚੱਲਦਾ ਹੋਇਆ ਮੈਚ, ਦੁਨੀਆ ਦੇ ਸੁਪਰ ਤੇ ਡੁਪਰ ਖਿਡਾਰੀ, ਛੋਟੀ ਉਮਰ ਦੇ ਖਿਡਾਰੀ ਖੇਡਦੇ ਆ। ਬੇਨਤੀ ਹੈ ਵੀ ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਆ ਜਾਣ। ਇੱਕ ਪਾਸੇ ਟੀਮ ਗਾਂਧਰਾਂ ਦੀ ਖੇਡੂ, ਦੂਸਰੇ ਪਾਸੇ ਟੀਮ ਲਿੱਤਰਾਂ ਦੀ ਖੇਡੂ। ਪਰ ਸਾਹਮਣੇ ਦੇਖਾਂਗੇ ਕਮਲ ਅਗਲੀ ਕਬੱਡੀ ਪਾਉਣ ਲਈ ਵਧਿਆ ਹੋਇਆ। ਸਾਹਮਣੇ ਗਗਨ ਤਿਆਰ ਹੈ, ਆਨ ਕਹਿੰਦੇ ਵੇਲੇ ਤਿਆਰ। ਤੇ ਇਧਰਲੇ ਪਾਸੇ ਆ ਹੈ ਬਾਜੀ, ਅਜੇ ਵੀਰ ਕਹਿੰਦਾ ਮੇਰੇ ਵੱਲੋਂ ਆਹ 2-200 ਦੀਆਂ ਗੱਲਾਂ ਹੋਣਗੀਆਂ। ਇੱਕ ਜੱਫਾ 200 ਦਾ ਅਜੇ ਵੀਰ ਵੱਲੋਂ ਕਹਿੰਦੇ ਵੱਡੇ ਮਾਣ ਤੇ ਸਤਿਕਾਰ ਦਿੱਤੇ ਜਾਣਗੇ। ਆ ਭਰਾ ਨੇ ਤਗੜਾ ਅੰਕ ਜੋੜ ਦਿੱਤਾ। ਜਸਕਰਨ ਫੇਰ ਕਬੱਡੀ ਪਾਉਣ ਲਈ ਵਧ ਗਿਆ।
ਲਓ ਜਸਕਰਨ ਇਸ ਵੇਲੇ ਖੇਡ ਮੈਦਾਨ ਵਿੱਚ ਫਿਰ ਕਬੱਡੀ ਪਾ ਰਿਹਾ ਹੈ। ਜਸਕਰਨ ਜਿੱਥੇ ਪੈਰ ਧਰਦਾ ਹੈ, ਧਰਤੀ ਭੂਆ ਭੂਆ ਕਰਦੀ ਹੈ ਮੇਰੇ ਵੀਰੋ। ਗੱਲਾਂ ਹੁੰਦੀਆਂ ਮੇਰੇ ਮਿੱਤਰੋ, ਭਾਰੀ ਸਰੀਰ। ਲੈ ਵੀ ਦੀਪਿਆ ਸੰਦੀਪ ਹੋ ਸਾਹਮਣੇ ਵੇਖ ਕਹਿੰਦੇ, ਪਰ ਇਦਾਂ ਦੇ ਸਰੀਰ ਨੂੰ ਹੱਥ ਸੌਖਾ ਨਹੀਂ ਪੈਂਦਾ। ਇਦਾਂ ਦੇ ਸਰੀਰ ਨੂੰ ਹੱਥ ਸੌਖਾ ਨਹੀਂ ਪੈਂਦਾ।
ਆ ਪੁਆਇੰਟ ਲਈ ਤਾੜੀਆਂ ਮਾਰ ਦਿਓ, ਮੁੰਡੇ ਲਈ ਤਾੜੀਆਂ ਮਾਰ ਦਿਓ। ਵਿੱਚ ਤੋਂ ਜ਼ਿਆਦਾ ਜ਼ੋਰ ਲਾਇਆ, ਪਰ ਅਗਲੀ ਕਬੱਡੀ ਕਹਿੰਦੇ ਨਵ ਫੇਰ ਬੜੇ ਪਿੰਡੀਆ ਵਧਿਆ ਹੋਇਆ ਕਿ ਸੂਰਜ ਢਲਿਆ ਬੱਚਾ ਇੱਛਾ ਕਰਦਾ ਮਾਂ ਦੀ ਗੋਦੀ ਦੀ, ਡਾਢੀ ਸਖਤ ਡਿਊਟੀ ਹੁੰਦੀ ਪੁਲਿਸਮੈਨ ਤੇ ਦੋਧੀ ਦੀ। ਉਮਰਾਂ ਭਰ ਜ਼ਖਮ ਸੁੱਕਦੇ ਨਾ ਲਾਈਆਂ ਆਪਣੀਆਂ ਚੋਟਾਂ ਦੇ, ਔਰ ਰਿਸ਼ਤੇਦਾਰੀ ਨਹੀਂ ਰਹਿੰਦੀ ਜਦ ਮਸਲੇ ਬਣ ਜਾਣ ਨੋਟਾਂ ਦੇ। ਘਰ ਦੀ ਕੱਢੀ ਵਰਗਾ ਨਸ਼ਾ ਪਲੇਅਰ ਨੂੰ ਤਾੜੀ ਦਾ, ਸੰਧੂਆ ਕਈ ਵਾਰੀ ਕੰਮ ਕਰਾ ਦਿੰਦਾ।
ਉਹ ਪੰਪ ਮਾਰਿਆ ਆੜੀ ਦਾ, ਪਿਆਰ ਨਾਲ, ਪਿਆਰ ਨਾਲ।
ਪਿਆਰ ਦੇ ਨਾਲ, ਪਿਆਰ ਦੇ ਤਿੰਨ ਅੱਖਰ ਹੈ, ਜੇ ਲੈ ਜਾਓਗੇ ਤੇ ਮੰਜੇ ਤੇ ਬਹਿ ਕੇ ਰਾਜ ਕਰੋਗੇ। ਪਿਆਰ ਸਲੂਕ ਅਦਬ ਦੇ ਨਾਲ ਆਪਾਂ ਖੇਡੀਏ। ਔਰ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਸੌਰਵ ਸ਼ਾਹਪੁਰੀਏ ਦੀ ਪੈ ਗਈ। ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਤਾਂ ਸਾਹਮਣੇ ਦੇਖਾਂਗੇ ਗਾਂਧਰਾਂ ਦੀ ਟੀਮ ਦਾ ਸੁੱਖਾ ਵੀ ਪੁੱਜ ਗਿਆ ਤੇ 20, 21, 22 ਤਰੀਕਾਂ ਗਾਂਧਰਾਂ ਦੇ ਖੇਡ ਮੇਲੇ ਦੀ ਗੱਲ ਹੋਣੀ ਹੈ। 20 ਤੇ 21 ਨੂੰ ਮੈਚ ਹੋਣਗੇ ਸੁੱਖਿਆ, ਇਦਾਂ ਹੀ ਹੈ। 22 ਤਰੀਕ ਨੂੰ ਦੁਨੀਆ ਦਾ ਮੰਨਿਆ ਪਰਮੰਨਿਆ ਦੰਗਲ ਕਹਿੰਦੇ ਗਾਂਧਰਾਂ ਦੀ ਧਰਤੀ ਦੇ ਵਿੱਚ ਵੱਡਾ ਛਿੰਝ ਮੇਲਾ ਹੋਣ ਜਾ ਰਿਹਾ ਹੈ। ਤਾਂ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ ਕਮਲ ਫੇਰ ਮਾਧੋਪੁਰੀ ਆ ਗਿਆ।
ਅੱਜ ਕਹਿੰਦੇ ਮੇਜਰ ਹਿੰਦੁਸਤਾਨੀ ਵੀ ਆਇਆ ਹੋਇਆ ਹੈ। ਬਾਹਰਲੇ ਮੁਲਕਾਂ ਦੇ ਵਿੱਚ ਵੀ ਜਾ ਕੇ ਕਰਤੱਵ ਕੀਤੇ ਆ, ਬਹਰੀਨ ਦੇ ਵਿੱਚ ਵੀ ਜਾ ਕੇ ਕਰਤੱਵ ਕੀਤੇ ਹੈ। ਵੱਡਾ ਅਫਸਰ ਹੈ ਪੰਜਾਬ ਪੁਲਿਸ ਦੇ ਵਿੱਚ ਤੇ ਕਹਿੰਦੇ ਬੁਲਟ ਤੇ ਕਰਤੱਵ ਕਰਦਾ। ਮੈਡਮ ਜੋਤੀ ਜੀ, ਗੱਲਾਂ ਦੁਨੀਆ ਦੇ ਉੱਪਰ ਹੈ। ਪਰ ਸਾਹਮਣੇ ਇਸ ਵੇਲੇ ਕਬੱਡੀ, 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 ਕਬੱਡੀ ਤੇ ਇਹ ਕਮਲ ਮੰਡਿਆਲੇ ਦੀ ਧਰਤੀ ਦਾ ਗੱਭਰੂ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਮੇਰੀ ਬੇਨਤੀ ਆ ਵੀ ਅਗਲੇ ਮੈਚ ਦੀਆਂ ਦੋਨੋਂ ਟੀਮਾਂ, ਲਿੱਦਰਾਂ ਦੀ ਟੀਮ ਆ ਜਾਵੇਗੀ ਤੇ ਨਾਲ ਟੀਮ ਖੇਡੇਗੀ ਮੇਰੇ ਵੀਰੋ। ਤੇ ਦੋਨੋਂ ਟੀਮਾਂ ਨੂੰ ਬੇਨਤੀ ਆ ਬਿਨਾਂ ਕਿਸੇ ਦੇਰੀ ਦੇ ਮੈਦਾਨ ਦੇ ਲਾਗੇ ਆਉਣਗੀਆਂ ਗਾਂਧਰਾਂ ਦੀ। ਪਰ ਸਾਹਮਣੇ ਕਬੱਡੀ ਜਸਕਰਨ ਕਹਿੰਦੇ ਬੇਰ ਬੇਰ ਕੇ ਕੌਡੀਆਂ ਪਾ ਰਿਹਾ ਹੈ। ਮੁੰਡਾ ਪਿੰਦੇ ਤੇ ਹੱਥ ਨਹੀਂ ਧਰਨ ਦੇ ਰਿਹਾ ਹੈ। ਇੱਕ ਪਾਸੇ ਦੀਪਾ, ਦੂਜੇ ਪਾਸੇ ਜਸਕਰਨ, ਦੀਪਾ ਜਸਕਰਨ, ਦੀਪਾ ਜਸਕਰਨ। ਆਓ ਕਹਿੰਦੇ ਇਸ ਵੇਲੇ ਖੀਰਾ ਵਾਲੀਏ ਤਾਰੀ ਵਾਂਗ ਪੱਟ ਭਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਤਕੜਾ ਨੰਬਰ ਇਸ ਲਈ ਜਸਕਰਨ ਆਪਣੀ ਟੀਮ ਦੇ ਲਈ ਜੋੜਦਾ ਮੇਰੇ ਮਿੱਤਰੋ। ਨਵ ਬੜੇ ਪਿੰਡੀ ਹੈ, ਖੇਡ ਮੈਦਾਨ ਦੇ ਵਿੱਚ ਫਿਰ ਵੱਧ ਕੇ ਕਬੱਡੀ ਪਾ ਰਿਹਾ ਹੈ।
ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ। ਸਾਹਮਣੇ ਇਸ ਵੇਲੇ ਗਗਨ ਸਿੱਖ ਸਰਦਾਰ ਗੱਭਰੂ ਸਾਹਮਣੇ ਡੱਕ ਲੈਣ ਦੀ ਵੱਡੀ ਕੋਸ਼ਿਸ਼ ਕਰਦਾ ਹੋਇਆ ਤੇ ਨਵ ਬੜੇ ਪਿੰਡੀ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਐਨ ਮੰਨੇ ਪਰਮੰਨੇ ਖਿਡਾਰੀ ਖੇਡਦੇ, ਸਾਰੇ ਭਰਾਵਾਂ ਦਾ ਬਹੁਤ ਵੱਡਾ ਸਤਿਕਾਰ। ਮਨੀ ਸਾਡਾ ਭਰਾ, ਜਿਸ ਭਰਾ ਦੀ ਅੱਜ ਦੇ ਖੇਡ ਮੇਲੇ 'ਚ ਵੱਡੀ ਜ਼ਿੰਮੇਵਾਰੀ ਹੈ, ਜਿਸ ਭਰਾ ਦੀ ਬਦੌਲਤ ਕਹਿੰਦੇ ਦੁੱਲੇ ਦੇ ਦਰਸ਼ਨ ਹੋਣੇ ਬੱਗੇ ਪਿੰਡ ਵਾਲੇ ਦੇ, ਔਰ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਅੱਜ ਦੇ ਗਰਾਊਂਡ ਦੇ ਵਿੱਚ ਪੁੱਜਿਆ। ਲਓ ਜਸਕਰਨ ਭਰਮੇ ਜੁੱਸੇ ਵਾਲਾ ਕਬੱਡੀ ਪਾਉਣ ਲਈ ਵਧਿਆ। ਲੈ ਵੀ ਭੱਟੀ ਸਾਹਿਬ, ਆਹ ਮੁੰਡੇ ਦੀ ਇੱਕ ਖਾਸੀਅਤ ਹੈ, ਜਦੋਂ ਭੱਜਦਾ ਤੇ ਅੱਗਿਓਂ ਵੀ ਸਰੀਰ ਪੂਰਾ ਹਿਲਦਾ ਹੈ ਤੇ ਪਿੰਡੇ ਤੋਂ ਵੀ ਪੂਰਾ ਮਾਸ ਜਿਹੜਾ ਹਿਲਦਾ ਹੈ। ਤੇ ਸਾਹਮਣੇ ਦੇਖ ਕੰਧਿਆਂ ਦੇ ਲਾਗੇ ਮੁਕਾਬਲਾ, ਦੀਪਾ ਬੱਲੇ ਬੱਲੇ ਕਰਾਉਂਦਾ ਹੈ, ਪਰ ਸਾਹਮਣੇ ਦੇਖਾਂਗੇ ਪੁਆਇੰਟ ਧਾਵੀ ਦਾ ਔਰ ਸਾਹਮਣੇ ਬਿੱਲੀ ਭੁੱਲਰ ਦੀ ਟੀਮ ਲਈ ਇੱਕ ਨੰਬਰ ਦਾ ਵਾਧਾ ਹੁੰਦਾ ਹੋਇਆ।
ਲੈ ਵੀ ਸੁੱਖੀ, ਆ ਮੁੰਡਾ ਵੀ ਚਰਚਾ ਦਾ ਵਿਸ਼ਾ ਬਣ ਗਿਆ ਹੈ। ਇਹ ਜਸਕਰਨ ਕਹਿੰਦੇ ਬਾਜਵਾ ਕਲਾਂ ਵਾਲਾ, ਸੁੱਖੇ ਦਾ ਪੇਂਡੂ ਹੈ ਮੇਰੇ ਵੀਰੋ। ਇਹ ਵੀ ਮੁੰਡਾ ਅੱਜ ਕੱਲ੍ਹ ਖਰੀਆਂ ਪਾਉਣ ਲੱਗ ਪਿਆ ਹੈ। ਇਹ ਵੀ ਮੁੰਡਾ ਕਹਿੰਦੇ ਜਗਰਾਉਂ ਦੇ ਗੋਰੇ ਵਾਂਗ ਚਰਚਾ ਦੇ ਵਿੱਚ ਆ ਗਿਆ ਹੈ। ਹੋਣਗੀਆਂ ਗੱਲਾਂ ਦੁਨੀਆ ਦੇ ਉੱਪਰ, ਪਰ ਸਾਹਮਣੇ ਕਬੱਡੀ ਮੰਡਿਆਲੇ ਦੀ ਧਰਤੀ ਦਾ ਕਮਲ। ਇੰਗਲੈਂਡ ਵੀ ਕਹਿੰਦੇ ਬਾਹਲਾ ਤਕੜਾ ਖੇਡਿਆ ਹੈ। ਰਾਜਵੀਰ ਮਾਣਕ, ਸੁਰਿੰਦਰ ਮਾਣਕ ਹੋਣਾਂ ਦੀ ਖੇਡ ਕਲੱਬ ਹੈ ਮੇਰੇ ਵੀਰੋ। ਇਹ ਪੁਲਿਸ ਦੀਆਂ ਗੱਲਾਂ ਹੁੰਦੀਆਂ ਹੈ, ਪਰ ਸਾਹਮਣੇ ਕਬੱਡੀ ਇਸ ਵੇਲੇ ਕਮਲ ਨੇ ਪਾ ਕੇ ਤਕੜਾ ਨੰਬਰ ਜੋੜ ਦਿੱਤਾ ਹੈ।
ਸੌਰਵ ਆ ਗਿਆ ਕਰਮਵੀਰ।
ਲਓ ਸਾਹਮਣੇ ਕਹਿੰਦੇ ਸ਼ਾਹਪੁਰੀਏ ਦੀ ਕਬੱਡੀ ਪੈ ਗਈ। ਅਗਲਾ ਮੈਚ ਲਿੱਤਰਾਂ ਤੇ ਨਾਲ ਗਾਂਧਰਾਂ ਦਾ ਖੇਡਿਆ ਜਾਣਾ, ਜਿਹਦੇ ਵਿੱਚ ਗਿੰਦਾ ਗਾਂਧਰਾਂ ਵਾਲਾ ਵਧੀਆ ਭਲਵਾਨੀ ਕਰਦਾ ਹੈ, ਨਾਲ ਸੁੱਖਾ ਵੀਰ ਹੈ। ਇਹ ਸੱਦੇ ਪੱਤਰ ਰਹਿੰਦੇ ਆ ਵੀ 20, 21, 22 ਤਰੀਕਾਂ ਜਿਹੜੀਆਂ ਇਹ ਗਾਂਧਰਾਂ ਦੇ ਖੇਡ ਮੇਲੇ ਦੀ ਗੱਲ ਹੋਣੀ। 20 ਤੇ 21 ਨੂੰ ਮੈਚ, 22 ਨੂੰ ਕਹਿੰਦੇ ਵੱਡਾ ਛਿੰਝ ਮੇਲਾ। ਪਰ ਇੱਧਰਲੇ ਪਾਸੇ ਸੰਦੀਪ ਗੁੱਜਰ ਨੇ ਆੜ੍ਹਤੀਆਂ ਦੇ ਸਿਰਹਾਣੇ ਵਾਂਗੂ ਇਕੱਠਾ ਕਰਕੇ ਰੱਖ ਦਿੱਤਾ, ਆਪਣੀ ਟੀਮ ਦੇ ਲੱਖਾਂ 'ਚ ਅੰਕ ਜੋੜਦਾ ਹੋਇਆ। ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਮਲ ਆ ਗਿਆ। ਭੱਟੀ ਸਾਹਿਬ, ਚੱਕਿਓ ਮਾਈਕ।
ਲਓ ਕਮਲ ਇਸ ਵੇਲੇ ਅਗਲੀ ਕਬੱਡੀ ਪਾ ਰਿਹਾ, ਗੋਰਾ ਨਿਸ਼ੋਰ ਰੰਗ ਹੈ ਮੁੰਡੇ ਦਾ। ਐਨ ਕਹਿੰਦੇ ਦੁੱਧ ਕਰਦੀ ਜਵਾਨੀ, ਖੇਡ ਦੇ ਮੈਦਾਨ ਦੇ ਉੱਤੇ ਫਿਰ ਵੱਧ ਕੇ ਕਬੱਡੀ ਪਾ ਰਿਹਾ ਹੈ। ਔਰ ਦੇਖਾਂਗੇ ਵੀ ਚਾਰ ਖਿਡਾਰੀ ਤਿਆਰ ਬਰ ਤਿਆਰ ਨੇ ਕਿ ਮਾੜਾ ਖੇਡ ਕੇ ਖਿਡਾਰੀ ਖੇਡੇ ਤਕੜਾ, ਸਿੱਧਾ ਤਕੜਾ ਨਹੀਂ ਕੋਈ ਜੰਮਦਾ। ਰਾਤੋਂ ਰਾਤ ਜੋ ਬਣਨ ਫਿਰੇ ਸਟਾਰ, ਉਹ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ। ਕਿ ਲੀਲਾਂ ਵਾਲਾ ਮੋਹਣਾ ਗੱਲਾਂ ਸੱਚ ਲਿਖਦਾ ਏ। ਹੌਲੀ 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 ਪੌੜੀ ਬੰਦਾ ਚੜ੍ਹਦੀ ਸਿੱਖਦਾ ਹੈ।
ਲਓ ਸਾਹਮਣੇ, ਸਾਹਮਣੇ, ਸਾਹਮਣੇ ਬਿੱਲੂ ਤੇ ਕਮਲ, ਬਿੱਲੂ ਤੇ ਕਮਲ, ਬਿੱਲੂ ਤੇ ਕਮਲ, ਬਿੱਲੂ ਤੇ ਕਮਲ। ਆਓ ਤਾੜੀਆਂ ਮਾਰ ਦਿਓ ਜ਼ੋਰਦਾਰ। ਪੁਆਇੰਟ ਸਾਹਮਣੇ ਦੇਖਾਂਗੇ ਧਾਵੀ ਦੇ ਲਈ। ਮੈਚ ਪੂਰਾ ਫਸਿਆ ਲੱਗਦਾ, ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਬਿੱਲੀ ਭੁੱਲਰ ਦੀ ਟੀਮ ਖੇਡਦੀ, ਆਓ ਦੂਸਰੇ ਪਾਸੇ ਬੜੇ ਪਿੰਡ ਦੀ ਟੀਮ ਖੇਡਦੀ। ਤੇ ਅਗਲੇ ਮੈਚ ਲਈ ਲਿੱਤਰਾਂ ਦੀ ਟੀਮ ਨੂੰ ਬੇਨਤੀ ਹੈ ਵੀ ਜਲਦੀ ਨਾਲ ਗਰਾਊਂਡ ਦੇ ਲਾਗੇ ਆ ਜਾਣ। ਤੇ ਸਾਡੇ ਦਰਮਿਆਨ ਟੀਮ ਜਿਹੜੀ ਗਾਂਧਰਾਂ ਦੀ ਪੁੱਜ ਗਈ, ਪਰ ਉਧਰਲੇ ਪਾਸੇ ਦੀਪਾ ਕੱਲ੍ਹ ਮੁੰਡੇ ਨੂੰ ਕਹਿੰਦੇ ਲੱਖ ਦੇ ਵੱਡੇ ਮਾਣ।
ਓ ਬੱਲੇ, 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 ਬੱਲੇ।
ਆਓ ਜਸਕਰਨ ਲਈ ਵੀ ਤਾੜੀਆਂ ਮਾਰ।
ਦਰਸ਼ਕ ਵੀਰੋ, ਜੇ ਵਾਕਈ ਜਸਕਰਨ ਦੀ ਖੇਡ ਵਧੀਆ ਲੱਗੀ, ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਇਹ ਹੈ ਜਸਕਰਨ ਮੇਰੇ ਵੀਰੋ, ਅੱਜ ਕਹਿੰਦੇ ਸਰੀਂਹ ਦੇ ਮੇਲੇ ਤੇ ਬਾਹਲੀਆਂ ਖਰੀਆਂ ਪਾ ਗਿਆ ਹੈ, ਬਾਹਲੀਆਂ ਚੋਟੀ ਦੀਆਂ ਪਾ ਗਿਆ ਮੇਰੇ ਵੀਰੋ। ਪਰ ਸਾਹਮਣੇ ਕਬੱਡੀ ਨਵ ਦੀ ਪੈਣ ਜਾ ਰਹੀ ਹੈ।
ਲਓ ਬੜੇ ਪਿੰਡੀਆਂ ਦੀ ਕਬੱਡੀ ਪੈ ਗਈ, ਸਾਹਮਣੇ ਚਾਰ ਜਾਫੀ ਨੇ। ਲਓ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ ਹੈ ਕਿ परिंदों की दुनिया का दरवेश हूं मैं, कोई बनाता नहीं आशियाना। ਬਾਜ ਵਰਗੇ ਪੰਛੀ ਕਿਤੇ ਆਲ੍ਹਣਾ ਨਹੀਂ ਬਣਾਉਂਦੇ, ਉਹ ਪੰਛੀਆਂ ਦੇ ਦਰਵੇਸ਼ ਨੇ, ਉਹ ਪੰਛੀਆਂ ਦੇ ਫਕੀਰ ਨੇ। ਆਹ ਮੁੰਡਾ ਉੱਡ ਉੱਡ ਕਰਦਾ ਹੈ, ਆਪਣੀ ਟੀਮ ਲਈ ਇੱਕ ਲੱਖਾਂ 'ਚ ਅੰਕ ਜੋੜਦਾ ਹੈ। ਅਗਲੀ ਕਬੱਡੀ ਕਹਿੰਦੇ ਸ਼ਾਹਪੁਰੀਏ ਸੌਰਵ ਦੀ ਪੈ ਗਈ।
ਸ਼ਾਹਪੁਰੀਏ ਸੌਰਵ ਕਹਿੰਦੇ ਚੜ੍ਹਦੀ ਬਰੇਸ ਵਾਲਾ ਮੁੰਡਾ ਹੈ। ਆਹ ਮੁੰਡੇ ਤੋਂ ਵੀ ਆਉਣ ਵਾਲੇ ਟਾਈਮ 'ਚ ਕਹਿੰਦੇ ਵੱਡੀਆਂ ਆਸਾਂ ਨੇ ਮੇਰੇ ਵੀਰੋ। ਅਰਜਨ ਦੇ ਤੀਰ ਵਾਂਗੂ ਜਾਂਦੇ ਨੇ ਸੀਨੇ 'ਚ ਟੱਚ ਮਾਰਿਆ ਹੈ ਤੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਕੁਝ ਕੁ ਸਮਾਂ ਜਿਹੜਾ ਬਾਕੀ ਹੈ ਚੱਲਦੇ ਮੈਚ ਦਾ।
ਮੈਚ ਸਮਾਪਤ ਹੋ ਗਿਆ, ਦੋਨਾਂ ਟੀਮਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਇੱਕ ਪਾਸੇ ਬੜੇ ਪਿੰਡ ਦੀ ਟੀਮ ਖੇਡਦੀ ਆ, ਦੂਸਰੇ ਪਾਸੇ ਬਿੱਲੀ ਭੁੱਲਰ। ਲੈ ਵੀ ਸੁਖਵਿੰਦਰ ਸਿੰਘ ਸੁੱਖੀ ਵਿਣਕ ਭਾਣੋ ਕੀ, ਦੱਸਿਓ ਕਿਹੜੀ ਟੀਮ ਦੇ ਕਿੰਨੇ ਅੰਕ ਵਾਧੂ ਰਹੇ ਆ। ਲਓ ਗੱਲਾਂ ਸਮੇਂ ਦੀਆਂ ਹੋਣੀਆਂ ਨੇ। ਅਗਲਾ ਮੈਚ ਲਿੱਤਰਾਂ ਤੇ ਨਾਲ ਟੀਮ ਜਿਹੜੀ ਖੇਡੇਗੀ, ਇਹ ਟੀਮਾਂ ਇੱਕ ਪਾਸੇ ਟੀਮ ਜਿਹੜੀ ਗਾਂਧਰਾਂ ਦੀ ਪ੍ਰਾਪਰਲੀ ਪੁੱਜ ਗਈ ਹੈ।
ਜਿਹੜੇ ਸਕੋਰ ਪਿਛਲੇ ਮੈਚ ਦੇ ਵਿੱਚ ਸੀ, ਉਹੀ ਸਕੋਰ ਕਹਿੰਦੇ ਇਸ ਮੈਚ ਦੇ ਵਿੱਚ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਇੱਕ ਜੱਫੇ ਤੇ ਪਹਿਲਾਂ ਜਿੱਤ ਹਾਰ ਸੀ ਤੇ ਇੱਕ ਜੱਫੇ ਤੇ ਹੁਣ ਵੀ ਜਿੱਤ ਹਾਰ ਉਦਾਂ ਹੀ ਬਣੀ ਹੈ। ਚੱਲਦੇ ਹੋਏ ਮੈਚ ਦੀ ਆਪਾਂ ਸਕੋਰਾਂ ਦੀ ਗੱਲ ਕਰੀਏ, ਬਿੱਲੀ ਭੁੱਲਰ ਦੀ ਟੀਮ ਦੇ ਜਿਹੜੇ ਅੰਕ ਰਹੇ ਆ, 23.5 ਅੰਕ ਰਹੇ ਆ ਤੇ 25 ਅੰਕ ਬੜੇ ਪਿੰਡ ਦੀ ਟੀਮ ਦੇ ਰਹੇ ਆ ਤੇ ਟੀਮ ਜਿਹੜੀ 25 ਨੰਬਰ ਲੈ ਕੇ ਅਗਲੇ ਰਾਊਂਡ ਦੇ ਵਿੱਚ ਪ੍ਰਵੇਸ਼ ਕਰ ਗਈ ਹੈ। ਹੈਲੋ।